टांग कटे हुए?
एक साल, एक साल।
ਇੱਕ ਸਾਲ ਹੋ ਗਿਆ। ਇੱਕ ਸਾਲ ਪਹਿਲਾਂ ਇਹ ਬੰਦਾ ਕਮਾਉਂਦਾ ਸੀ, ਕਿਰਤ ਕਰਦਾ ਸੀ ਆਪਣੀ।
हाँ,
ਇੱਕ ਲੱਤ ਤਾਂ ਬਿਲਕੁਲ ਹੀ ਜੜ ਚੋਂ ਹੀ ਕੱਟੀ ਗਈ ਆ, ਇੱਕ ਪੈਰ ਹੈ ਨਹੀਂਗਾ, ਪੈਰ ਵੀ ਕੱਟਿਆ ਹੋਇਆ। ਜਦੋਂ ਵਾਸ਼ਰੂਮ ਆਉਂਦਾ ਇਹ ਤੜਫਦਾ ਦੇਖਿਆ ਨਹੀਂ ਜਾਂਦਾ, ਇੰਨੀ ਜ਼ਿਆਦਾ ਪੇਨ ਹੁੰਦੀ ਹੈ, ਜਿਵੇਂ ਕਹਿੰਦਾ ਸੂਈਆਂ ਚੁੱਭਦੀਆਂ ਹੁੰਦੀਆਂ ਕੋਈ ਇਦਾਂ ਦੀ। ਵੀ ਜੇ ਗਰੀਬ ਦਾ ਹੱਥ ਪੈਰ ਕੱਟਿਆ ਜਾਵੇ ਨਾ ਤਾਂ ਉਹ ਭਿਖਾਰੀ ਬਣ ਜਾਂਦਾ। ਤੇ ਐਸੇ ਪਤਾ ਨਹੀਂ ਕਿੰਨੇ ਹੋਰ ਵੀਰ ਨੇ ਜਿਹੜੇ ਆਪਣਾ ਜੀਵਨ ਇਸ ਤਰ੍ਹਾਂ ਦੇ ਹਾਲਾਤ 'ਚ ਕੱਟਣ ਲਈ ਮਜਬੂਰ ਆ। ਅਸੀਂ ਸਾਰੇ ਚੁੱਪ ਆ, ਅਸੀਂ ਮੂਕ ਦਰਸ਼ਕ ਬਣ ਕੇ ਖੜ ਕੇ ਦੇਖ ਰਹੇ ਹਾਂ ਬਸ। ਇਹ ਵੀ ਨਾ ਸੋਚਿਓ ਵੀ ਸਾਰਿਆਂ ਨੂੰ ਅਸੀਂ ਸਾਂਭ ਲਾਂਗੇ, ਸਾਡੇ ਕੋਲ ਹੀ ਭੇਜੀ ਚੱਲੋ। ਅਸੀਂ ਵੀ ਕੋਈ ਸਿਸਟਮ ਨਹੀਂ ਹੈਗੇ, ਅਸੀਂ ਵੀ ਕੋਈ ਸਰਕਾਰ ਨਹੀਂ, ਸਾਡੀ ਤਾਂ ਜਿੰਨੀ ਕੁ ਹੈਸੀਅਤ ਔਕਾਤ ਹੈਗੀ ਅਸੀਂ ਕਰੀ ਜਾਂਦੇ ਹਾਂ।
ਐਂ ਕਰਦਾ ਵਿਚਾਰਾ, ਪਤਾ ਨਹੀਂ ਕਿੰਨੀ ਕੁ ਤਕਲੀਫ ਹੁੰਦੀ ਹੋਵੇ। ਜਦੋਂ ਪਿਸ਼ਾਬ ਕਰਦਾ ਨਾ, ਵਿਚਾਰੇ ਦੀ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇੱਕ ਅਪਾਹਜ ਬੰਦਾ, ਇੱਕ ਲੱਤ ਤਾਂ ਬਿਲਕੁਲ ਹੀ ਜੜ ਚੋਂ ਹੀ ਕੱਟੀ ਗਈ ਆ, ਇੱਕ ਪੈਰ ਹੈ ਨਹੀਂਗਾ, ਪੈਰ ਵੀ ਕੱਟਿਆ ਹੋਇਆ। ਔਰ ਇਹਨੂੰ ਵਾਸ਼ਰੂਮ ਦੀ ਪ੍ਰੋਬਲਮ ਆ, ਜਦੋਂ ਵਾਸ਼ਰੂਮ ਆਉਂਦਾ ਇਹ ਤੜਫਦਾ ਦੇਖਿਆ ਨਹੀਂ ਜਾਂਦਾ, ਇੰਨੀ ਜ਼ਿਆਦਾ ਪੇਨ ਹੁੰਦੀ ਹੈ, ਜਿਵੇਂ ਕਹਿੰਦਾ ਸੂਈਆਂ ਚੁੱਭਦੀਆਂ ਹੁੰਦੀਆਂ ਕੋਈ ਇਦਾਂ ਦੀ ਕੋਈ ਦਿੱਕਤ ਇਹਦੇ ਹੈਗੀ ਹੈ। ਟਾਇਲਟ ਵਾਲੀ ਜਗ੍ਹਾ ਦੇ ਨਾਲ ਰਿਲੇਟਡ ਪ੍ਰੋਬਲਮ ਦੱਸਦਾ, ਪਰ ਦਿੱਕਤ ਉਦੋਂ ਆਉਂਦੀ ਹੈ ਜਦੋਂ ਬਾਥਰੂਮ ਕਰਦਾ ਹੈ। ਇਹ ਪਰਦੇਸੀ ਆਪਣਾ ਨਾਮ ਰਾਕੇਸ਼ ਦੱਸਦਾ, MP ਦਾ ਰਹਿਣ ਵਾਲਾ, ਭਿੰਡ ਦੱਸਦਾ ਆਪਣਾ ਜ਼ਿਲ੍ਹਾ ਭਿੰਡ। ਔਰ ਪਿੰਡ ਦਾ ਨਾਮ क्या बोला गांव का?
काथुआ।
ਕਾਹਤੋਂ?
काथुआ, हाँ।
ਤੇ ਇਹ ਜਿਹੜਾ ਇਹ ਵੀਰ ਆ ਪਟਿਆਲੇ ਤੋਂ ਇੱਥੇ ਆਇਆ, ਉੱਥੋਂ ਭੁਪਿੰਦਰ ਸਿੰਘ ਵੀਰ ਆ ਜਿਹੜੇ, ਉਹਨਾਂ ਨੇ ਇਹਨੂੰ ਸਾਡਾ ਇੱਥੇ ਐਡਰੈਸ ਲਿਖ ਕੇ ਇੱਦਾਂ ਹਸਨਪੁਰ supneya da ghar, Ludhiana, Jagraon road, Harshila restaurant ਦੇ ਕੋਲ ਬੈਕ ਸਾਈਡ ਇੱਥੇ ਭੇਜਤਾ। ਤੇ ਇਹ ਸਵੇਰੇ ਤੜਕੇ ਰੁੜਦਾ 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 ਇੱਥੇ ਆਇਆ। ਤੇ ਇਹ ਵੀਰ ਦੀ ਜਿਹੜੀ ਹਾਲਤ ਆ ਉਹ ਤਾਂ ਆਪਾਂ ਦੇਖ ਹੀ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ ਵੀਡੀਓ ਰਾਹੀਂ, ਪਰ ਇਹਨੂੰ ਕਿੰਨੇ ਲੋਕਾਂ ਨੇ ਦੇਖਿਆ ਹੋਊ ਉੱਥੇ ਸਟੇਸ਼ਨ ਤੇ ਪਏ ਨੂੰ 10 ਦਿਨਾਂ ਤੋਂ ਉੱਥੇ। कब से आए हो गांव से, कब आए थे?
गांव से वहाँ बीच 8-10 दिन ही तो भाई।
ओके, पहले गांव थे?
हाँ, अपने गांव से 8-10 दिन भाई पटियाला में आए।
तो वहां पे पटियाला में किसी ने दाखिल नहीं करवाया, हॉस्पिटल में लेके नहीं गए?
और खूब तो लेके नहीं गए, एक बार अपने मन से गए, एक लड़का गा तो मैं संग में सुबह में जन कौन सो बोला थे वहाँ का सुबह में कुछ नहीं, एक इंजेक्शन लगा दिया और मना कर दिया। कहने लगा वो वाले हॉस्पिटल में वो कांच की बिल्डिंग वालों है, कौन सा है बिल्डिंग वालों की बाम हुआ है इलाज। तो हम में एक दो बार गए तो बामी जब कछु नहीं बाप का कर दें।
टीका लगाने के बाद फर्क पड़ा था कुछ, ठीक हो गए थे?
कैसे?
टीका लगाने के बाद, इंजेक्शन लगाने के बाद ठीक हो गए थे?
को नहीं, बस कुछ नहीं बा। हाँ। तो नया दवाई को हाल में असर रहा बस, फिर नहीं कछु जो की जो।
ਤੇ ਇਸ ਪਰਦੇਸੀ ਨੂੰ ਮਤਲਬ ਕਿਸੇ ਨੇ ਵੀ ਨਹੀਂ ਦੇਖਿਆ ਜੀ। ਮਤਲਬ ਸਾਡੇ ਸਿਸਟਮ ਦੇ ਵਿੱਚ ਕਿੰਨੀ ਗਿਰਾਵਟ ਆ ਗਈ ਆ ਵੀ ਐਸੇ ਲੋਕ ਪਤਾ ਨਹੀਂ ਕਿੰਨੇ ਆ ਜਿਹੜੇ ਟ੍ਰੇਨਾਂ ਦੇ ਵਿੱਚ, ਸਟੇਸ਼ਨਾਂ ਤੇ, ਬੱਸ ਅੱਡਿਆਂ ਤੇ, ਮੰਦਰਾਂ ਦੇ ਬਾਹਰ ਏਦਾਂ ਰੁੜਦੇ ਤੁਰੇ ਫਿਰਦੇ ਆ। ਤੇ ਅਸੀਂ ਇਹਨਾਂ ਨੂੰ ਇੱਕੋ ਨਜ਼ਰੇ ਭਿਖਾਰੀ ਸਮਝ ਕੇ ਬਸ ਇਗਨੋਰ ਕਰ ਦਿੰਦੇ ਆ ਵੀ ਇਹ ਭਿਖਾਰੀ ਆ। ਪਤਾ ਨਹੀਂ ਕਿਹੜੇ ਬੰਦੇ ਦੀ ਜ਼ਿੰਦਗੀ 'ਚ ਕਿਹੜੇ ਵੇਲੇ ਕਦੋਂ ਕੋਈ ਵਕਤ ਦੀ ਮਾਰ ਪੈ ਜਾਣੀ। ਰਾਕੇਸ਼ ਜਿਵੇਂ ਦੱਸਦਾ ਵੀ ਇਹ ਕੰਮ ਕਰਦਾ ਸੀ ਪਹਿਲਾਂ, ਅੱਜ ਤੋਂ ਕੁਝ ਮਹੀਨੇ ਪਹਿਲਾਂ, ਕਿਤਨਾ ਸਾਲ ਹੋ ਗਿਆ ਟਾਂਗ ਕੱਟੇ ਹੁਏ?
एक साल, एक साल।
ਇੱਕ ਸਾਲ ਹੋ ਗਿਆ। ਇੱਕ ਸਾਲ ਪਹਿਲਾਂ ਇਹ ਬੰਦਾ ਕਮਾਉਂਦਾ ਸੀ, ਕਿਰਤ ਕਰਦਾ ਸੀ ਆਪਣੀ, ਪਰ ਲੱਤ ਕੱਟੀ ਗਈ, ਗਰੀਬੀ ਆ ਤਾਂ ਸਾਡੇ ਲਈ ਇਹ ਭਿਖਾਰੀ ਆ।
हाँ, काम
ਅਸੀਂ ਅਕਸਰ ਗੱਲ ਕਰਦੇ ਹੁੰਦੇ ਆ ਵੀ ਜੇ ਗਰੀਬ ਦਾ ਹੱਥ ਪੈਰ ਕੱਟਿਆ ਜਾਵੇ ਨਾ ਤਾਂ ਉਹ ਭਿਖਾਰੀ ਬਣ ਜਾਂਦਾ, ਉਹਦੇ ਕੋਲ ਕੋਈ ਹੋਰ ਰਾਹ ਹੀ ਨਹੀਂ ਰਹਿ ਜਾਂਦਾ। ਜੇ ਨਹੀਂ ਵੀ ਬਣਦਾ ਤਾਂ ਵੀ ਲੋਕ ਬਣਾ ਦਿੰਦੇ ਆ ਸਿੰਪਥੀ ਦੇ ਦੇ ਕੇ, 10 ਰੁਪਏ ਦੇ ਤੇ, ਕਿਸੇ ਨੇ ਕੇਲਾ ਲਿਆ ਕੇ ਦਿੱਤਾ, ਕਿਸੇ ਨੇ 20 ਰੁਪਏ ਦੇ ਤੇ, ਮਤਲਬ ਬੰਦੇ ਨੂੰ ਮੰਗਤਾ ਬਣਾ ਦਿੰਦੇ ਆ। ਉਹਦੀ ਅਸਲ ਜ਼ਰੂਰਤ ਹੈ ਜਿਹੜੀ, ਉਹਦੇ ਵੱਲ ਧਿਆਨ ਨਹੀਂ ਦਿੰਦੇ। ਉਹਦੀ ਜਿਹੜੀ ਮੋਰਲ ਵੈਲਿਊ ਆ ਉਹਦੇ ਵੱਲ ਧਿਆਨ ਨਹੀਂ ਦੇ ਰਹੇ। ਖੁਦ ਨੂੰ ਅਸੀਂ ਆਪਣੇ ਆਪ ਨੂੰ ਦਾਨੀ ਬਣਾਉਣ ਦੇ ਚੱਕਰ 'ਚ 5-10 ਰੁਪਏ ਦੇ ਕੇ ਇੱਕ ਕਿਰਤ ਕਮਾਈ ਕਰਨ ਵਾਲੇ ਬੰਦੇ ਨੂੰ ਵੀ ਭਿਖਾਰੀ ਵਾਲੀ ਲਾਈਨ 'ਚ ਖੜਾ ਕਰ ਦਿੰਦੇ। ਚਲੋ ਇਹ ਵੀਰ ਕਿਵੇਂ ਨਾ ਕਿਵੇਂ ਇੱਥੇ ਸਾਡੇ ਕੋਲੇ ਪਹੁੰਚਿਆ ਤੇ ਅਸੀਂ ਤੁਹਾਨੂੰ ਇਹ ਜਾਣਕਾਰੀ ਸਾਂਝੀ ਕੀਤੀ ਆ। ਜੇ ਕੋਈ ਇਹਨੂੰ ਪਹਿਚਾਣਦਾ ਵੀ ਹੈ ਤਾਂ ਵੀ ਸਾਡੇ ਨਾਲ ਸੰਪਰਕ ਕਰ ਲਿਓ, ਵੈਸੇ ਤਾਂ ਦੱਸੀ ਜਾਂਦਾ ਸਾਰੀ ਗੱਲ। ਤੇ ਇੱਥੇ ਆ ਕੇ ਤੜਕਿਓਂ ਪੈ ਗਿਆ ਇਹ, ਇੱਥੇ ਲਿਟੀ ਜਾਂਦਾ ਸੀ ਸਵੇਰੇ ਤੜਕੇ ਦਾ, ਪਤਾ ਨਹੀਂ ਹਨੇਰੇ ਹਨੇਰੇ ਕਿੰਨੇ ਵਜੇ ਇਹ ਪਹੁੰਚਿਆ ਇੱਥੇ। ਅਸੀਂ ਉਹ ਕੈਮਰੇ ਵੀ ਚੈੱਕ ਕਰਾਉਂਦੇ ਹਾਂ। ਪਰ ਇੰਨਾ ਤੜਫਦਾ ਹੋਇਆ ਇਹ ਵੀਰ ਕਿਵੇਂ ਕਿਵੇਂ ਕਿਹੜੀਆਂ ਕਿਹੜੀਆਂ ਬੱਸਾਂ ਚੜ੍ਹਦਾ ਚੜਾਉਂਦਾ ਇੱਥੇ ਪਹੁੰਚਿਆ।
ਤੇ ਐਸੇ ਪਤਾ ਨਹੀਂ ਕਿੰਨੇ ਹੋਰ ਵੀਰ ਨੇ ਜਿਹੜੇ ਆਪਣਾ ਜੀਵਨ ਇਸ ਤਰ੍ਹਾਂ ਦੇ ਹਾਲਾਤ 'ਚ ਕੱਟਣ ਲਈ ਮਜਬੂਰ ਆ। ਅਸੀਂ ਸਾਰੇ ਚੁੱਪ ਆ, ਅਸੀਂ ਮੂਕ ਦਰਸ਼ਕ ਬਣ ਕੇ ਖੜ ਕੇ ਦੇਖ ਰਹੇ ਹਾਂ ਬਸ। ਸੋਚਿਓ, ਵਿਚਾਰਿਓ, ਆਪਣੇ ਆਸ-ਪਾਸ ਨਿਗਾਹ ਮਾਰਿਓ। ਇਹ ਵੀ ਨਾ ਸੋਚਿਓ ਵੀ ਸਾਰਿਆਂ ਨੂੰ ਅਸੀਂ ਸਾਂਭ ਲਾਂਗੇ, ਸਾਡੇ ਕੋਲ ਹੀ ਭੇਜੀ ਚੱਲੋ। ਅਸੀਂ ਵੀ ਕੋਈ ਸਿਸਟਮ ਨਹੀਂ ਹੈਗੇ, ਅਸੀਂ ਵੀ ਕੋਈ ਸਰਕਾਰ ਨਹੀਂ। ਸਾਡੀ ਤਾਂ ਜਿੰਨੀ ਕੁ ਹੈਸੀਅਤ ਔਕਾਤ ਹੈਗੀ, ਅਸੀਂ ਕਰੀ ਜਾਂਦੇ ਹਾਂ। ਤੁਸੀਂ ਆਪੋ ਆਪਣੇ ਲੈਵਲ ਤੇ ਉੱਥੇ ਹੀ ਮਦਦ ਕਰਿਆ ਕਰੋ, ਉੱਥੇ ਹੀ ਜ਼ਰੂਰਤ ਹੈ ਜਿਹੜੀ ਉਹਦੀ ਪੂਰੀ ਕਰੋ। 10 ਰੁਪਏ ਦੇ ਕੇ ਦਾਨ ਕਰਨ ਦੀ ਬਜਾਏ ਉਹਦੀ ਅਸਲ ਜ਼ਰੂਰਤ ਸੁਣ ਕੇ, ਸਮਝ ਕੇ ਉਹਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।